ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਆਪਾਂ ਕਿਸਾਨਾਂ ਦੇ ਲਈ ਇੱਕ ਮਹੱਤਵਪੂਰਨ ਜਾਣਕਾਰੀ ਝੋਨੇ ਦੀ ਖਰੀਦ ਦੇ ਬਾਰੇ ਲੈ ਕੇ ਹਾਜ਼ਰ ਹਾਂ ਕਿ ਝੋਨੇ ਦੀ ਖਰੀਦ ਦੀ ਸਮੱਸਿਆ ਪੰਜਾਬ ਦੇ ਵਿੱਚ ਇਸ ਸਾਲ ਕਾਫੀ ਜ਼ਿਆਦਾ ਬਣ ਚੁੱਕੀ ਹੈ ਤੇ ਜਿੱਥੇ ਪਹਿਲਾਂ ਸ਼ੈਲਰਾਂ ਮਾਲਕਾਂ ਵੱਲੋਂ ਹੜਤਾਲ ਕੀਤੀ ਗਈ ਹੈ, ਧਰਨੇ ਲਗਾਏ ਗਏ, ਉਹਨਾਂ ਵੱਲੋਂ ਇਹ ਵੀ ਇੱਕ ਗੱਲ ਕਹੀ ਗਈ ਕਿ ਸ਼ੈਲਰਾਂ ਦੇ ਵਿੱਚ ਜਿਹੜਾ ਸਟਾਕ ਆ ਚੌਲਾਂ ਦਾ ਕਾਫੀ ਜ਼ਿਆਦਾ ਵੱਡੇ ਤਾਦਾਦ ਦੇ ਵਿੱਚ ਹੈ, ਇਸ ਕਰਕੇ ਉਹ ਨਵੇਂ ਝੋਨੇ ਦੀ ਫਸਲ ਨਹੀਂ ਖਰੀਦਣਗੇ। ਤੇ ਸ਼ੈਲਰ ਮਾਲਕਾਂ ਨੇ ਇਹ ਵੀ ਕਿਹਾ ਕਿ ਸਰਕਾਰ ਆਪਣਾ ਨਵਾਂ ਬਾਰਦਾਨਾ ਲੈ ਕੇ ਆਪਣੇ ਪੱਧਰ 'ਤੇ ਜਿਹੜੀ ਖਰੀਦਦਾਰੀ ਹੈ ਝੋਨੇ ਦੀ ਉਹ ਕਰੇ ਤੇ ਸਟਾਕ ਕਰਕੇ ਰੱਖੇ, ਸ਼ੈਲਰਾਂ ਦੇ ਵਿੱਚ ਜਿਹੜਾ ਝੋਨਾ ਇਸ ਸਾਲ ਨਹੀਂ ਲਗਾਵਾਂਗੇ। ਸੋ ਇਹ ਵੀ ਇਹਦੇ ਕਰਕੇ ਕਿਸਾਨਾਂ ਨੂੰ ਦਿੱਕਤ ਆਈ ਹੈ ਤੇ ਉਹਦੇ ਨਾਲ ਹੀ ਲੇਬਰਾਂ ਦੁਆਰਾ ਵੀ ਹੜਤਾਲ ਹੋਈ, ਸ਼ੈਲਰਾਂ ਦੁਆਰਾ ਵੀ ਹੜਤਾਲ ਹੋਈ ਤੇ ਕੁੱਲ ਮਿਲਾ ਕੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੀ ਝੋਨੇ ਦਾ ਜਿਹੜਾ ਸੀਜ਼ਨ ਆ ਪੂਰੇ ਜ਼ੋਰਾਂ 'ਤੇ ਸ਼ੁਰੂ ਹੋ ਚੁੱਕਿਆ ਹੈ। ਸੋ ਕਈ ਮੰਡੀਆਂ ਦੇ ਵਿੱਚ ਜਿਹੜੀ 126 ਵੈਰਾਈਟੀ ਨੂੰ ਲੈ ਕੇ ਵੀ ਜਿਹੜੀ ਕਾਫੀ ਜ਼ਿਆਦਾ ਦਿੱਕਤ ਸਾਹਮਣੇ ਆ ਰਹੀ ਹੈ। ਕਈ ਆਪਣੇ ਜਿਹੜੇ ਪ੍ਰਾਈਵੇਟ ਅਦਾਰੇ ਨੇ, ਸ਼ੈਲਰ ਮਾਲਕ ਨੇ, ਉਹ 126 ਨੂੰ ਘੱਟ ਰੇਟ ਉੱਪਰ ਖਰੀਦ ਰਹੇ ਨੇ। ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ 18, 1900, 2000, 2100 ਦੇ ਆਸ-ਪਾਸ ਜਿਹੜੀ 126 ਆ ਉਹ ਵੇਚ ਰਹੇ ਨੇ ਕਈ ਕਿਸਾਨ। ਸੋ ਮੇਨ ਮਕਸਦ ਆਪਣੀ ਵੀਡੀਓ ਬਣਾਉਣ ਦਾ ਇਹੀ ਹੈ ਕਿ ਕਿਸਾਨਾਂ ਨੂੰ ਅਪੀਲ ਕਰਨੀ ਕਿ ਤੈਅ MSP ਜਿਹੜੀ ਸੈਂਟਰ ਸਰਕਾਰ ਦੁਆਰਾ ਹੈ ਉਹਦੇ ਤੋਂ ਘੱਟ ਰੇਟ ਉੱਪਰ ਜਿਹੜੀ ਆਪਾਂ ਫਸਲ ਨਹੀਂ ਵੇਚਣੀ ਹੈ ਕਿਸੇ ਵੀ ਹਾਲਤ ਦੇ ਵਿੱਚ, ਚਾਹੇ ਆਪਣੀ ਝੋਨੇ ਦੀ ਕੋਈ ਵੀ ਵੈਰਾਈਟੀ ਹੋਵੇ। ਕਿਉਂਕਿ ਜੇਕਰ ਇਸ ਸਾਲ ਘੱਟ ਰੇਟ ਉੱਪਰ ਆਪਾਂ ਝੋਨਾ ਵੇਚਣ ਲੱਗ ਗਏ ਤਾਂ ਅਗਲੇ ਸਾਲ ਹੋਰ ਜ਼ਿਆਦਾ ਰੇਟ ਘਟਾਉਣਗੇ ਤੇ ਹੋ ਸਕਦਾ ਕਿ ਅਗਲੇ 1-2 ਸਾਲਾਂ ਵਿੱਚ ਫਿਰ 126 ਵੈਰਾਈਟੀ ਨੂੰ ਹੋ ਸਕਦਾ ਕਿ ਸ਼ੈਲਰ ਮਾਲਕ ਬਿਲਕੁਲ ਹੀ ਉਹਦਾ ਬਾਈਕਾਟ ਕਰ ਦੇਣ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹਦੇ ਵਿੱਚ ਚੌਲ ਆ ਜਿਹੜਾ ਪੂਰੀ ਤਰ੍ਹਾਂ ਨਹੀਂ ਨਿਕਲਦਾ, ਟੋਟਾ ਜ਼ਿਆਦਾ ਬਣਦਾ ਹੈ। ਸੋ ਇਸੇ ਕਰਕੇ ਆਪਾਂ ਘੱਟ ਰੇਟ ਦੇ ਉੱਪਰ ਆਪਣੀ ਝੋਨੇ ਦੀ ਕੋਈ ਵੀ ਵੈਰਾਈਟੀ ਆ ਉਹ ਨਹੀਂ ਵੇਚਣੀ ਹੈ, ਤੈਅ MSP ਦੇ ਉੱਪਰ ਹੀ ਵੇਚਾਂਗੇ, ਚਾਹੇ 2-4 ਦਿਨ ਤਾਂ ਇੰਤਜ਼ਾਰ ਕਰਨਾ ਪਵੇ। ਕਿਉਂਕਿ ਮੰਡੀਆਂ ਦੇ ਵਿੱਚ ਜਦੋਂ ਆਪਣੇ ਆਪ ਝੋਨੇ ਦੇ ਢੇਰ ਲੱਗ ਜਾਣੇ ਤਾਂ ਸਰਕਾਰ ਨੂੰ ਆਪਣੇ ਆਪ ਹੀ ਕੁਝ ਨਾ ਕੁਝ ਹੱਲ ਕਰਨਾ ਪਵੇਗਾ, ਕਿਉਂਕਿ ਸਰਕਾਰ ਦੁਆਰਾ ਹੀ ਜਿਹੜੇ ਆਪਾਂ ਨੂੰ PR 126 ਬੀਜਣ ਦੇ ਲਈ ਜ਼ਿਆਦਾ ਉਤਸ਼ਾਹਿਤ ਕੀਤਾ ਗਿਆ ਹੈ। ਪੂਸਾ 44 ਬੈਨ ਕੀਤੀ ਗਈ ਹੈ ਕਿਉਂਕਿ ਪਾਣੀ ਦਾ ਪੱਧਰ ਘੱਟ ਰਿਹਾ। ਸੋ ਇਸੇ ਕਰਕੇ ਸਮੇਂ ਦੀ ਮੰਗ ਵੀ ਇਹੀ ਹੈ ਕਿ ਘੱਟ ਸਮੇਂ ਵਾਲੀਆਂ, ਘੱਟ ਪਾਣੀ ਵਾਲੀਆਂ ਝੋਨੇ ਦੀਆਂ ਵੈਰਾਈਟੀਆਂ ਲਗਾਈਆਂ ਜਾਣ। ਉਹਨਾਂ ਦੇ ਵਿੱਚ PR 126 ਇੱਕ ਅਜਿਹੀ ਮੁੱਖ ਕਿਸਮ ਹੈ ਜਿਹੜੀ ਘੱਟ ਸਮੇਂ ਦੇ ਵਿੱਚ ਕਿਸਾਨਾਂ ਨੂੰ ਚੰਗਾ ਮੁਨਾਫਾ ਦਿੰਦੀ ਹੈ। ਸੋ ਕਿਸਾਨਾਂ ਨੂੰ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਕਿ ਤੈਅ MSP ਤੋਂ ਪਰ ਘੱਟ ਝੋਨਾ PR 126 ਖਾਸ ਕਰਕੇ ਨਹੀਂ ਵੇਚਣਾ ਹੈ, ਇੰਤਜ਼ਾਰ ਕਰੋ, ਕਿਉਂਕਿ ਕਈ ਮੰਡੀਆਂ ਦੇ ਵਿੱਚ ਜਿਹੜੀ ਖਰੀਦ MSP ਉੱਪਰ ਜਾਰੀ ਹੈ। ਕੁਝ ਮੰਡੀਆਂ ਦੇ ਵਿੱਚ ਹਾਲੇ ਵੀ ਜਿਹੜੀਆਂ ਕੁਝ ਦਿੱਕਤਾਂ ਸਾਹਮਣੇ ਆ ਰਹੀਆਂ, ਜਿਹੜੀਆਂ ਕਿ ਆਉਂਦੇ 2-4 ਦਿਨਾਂ ਦੇ ਵਿੱਚ ਕਲੀਅਰ ਹੋ ਜਾਣਗੀਆਂ, ਸਭ ਦਿੱਕਤਾਂ ਦੂਰ ਹੋਣਗੀਆਂ ਤੇ ਉਸ ਤੋਂ ਬਾਅਦ ਜਿਹੜੀ ਝੋਨੇ ਦੀ ਖਰੀਦ ਆ ਪੂਰੇ ਚੰਗੇ ਪੱਧਰ ਉੱਪਰ ਸ਼ੁਰੂ ਹੋ ਜਾਵੇਗੀ। ਕਿਉਂਕਿ ਜੋ ਵੀ ਉੱਪਰਲੇ ਕੁਝ ਆੜ੍ਹਤੀਏ ਜਾਂ ਵਰਗ ਨਾਲ ਜਾਂ ਕਦੇ ਉੱਪਰਲੇ ਵਪਾਰੀ ਵਰਗ ਨਾਲ ਜੋ ਵੀ ਕੁਝ ਗੱਲਬਾਤ ਹੋ ਕੇ ਸਾਹਮਣੇ ਸਿੱਟੇ ਆਏ ਨੇ, ਤਾਂ ਉਹਨਾਂ ਦਾ ਨਤੀਜਾ ਇਹੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਚੰਗੀ ਖਰੀਦਦਾਰੀ ਹੈ ਜਿਹੜੀ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਜਾਵੇਗੀ। ਸੋ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਫਸਲ ਆਪਣੀ ਹਲਕੀ ਫੁਲਕੀ ਨਰਮ ਹੈ ਤਾਂ ਉਹਨੂੰ ਖੇਤਾਂ ਵਿੱਚ ਹੀ 2-4 ਦਿਨ ਰੋਕੋ। ਇੱਕ ਗੱਲ ਤੇ ਜ਼ਰੂਰ ਧਿਆਨਯੋਗ ਹੈ ਕਿ ਆਪਾਂ ਜ਼ਿਆਦਾ ਨਰਮ ਫਸਲ ਨਹੀਂ ਵੱਢ ਕੇ ਲਿਜਾਣੀ, ਕਿਉਂਕਿ ਉਹਦੇ ਵਿੱਚ ਆਪਣਾ ਹੀ ਨੁਕਸਾਨ ਹੈ। ਆਪਾਂ ਮੰਡੀਆਂ ਵਿੱਚ ਜਾ ਕੇ ਫਸਲ ਸੁਕਾਉਂਦੇ ਹਾਂ, ਇੱਕ ਫਸਲ ਦਾ ਵਜ਼ਨ ਘੱਟਦਾ, ਦੂਜਾ ਆਪਣਾ ਲੇਬਰ ਵੀ ਪੈ ਜਾਂਦੀ ਹੈ, ਸੁਕਾਈ ਗਲ ਪੈਂਦੀ ਹੈ। ਸੋ 2-4 ਦਿਨ ਜੇਕਰ ਆਪਾਂ ਖੇਤ ਦੇ ਵਿੱਚ ਹੀ ਫਸਲ ਨੂੰ ਸੁਕਾਵਾਂਗੇ ਤਾਂ ਫਸਲ ਆਪਣੀ ਹਲਕੀ ਨਹੀਂ ਪਵੇਗੀ, ਸਗੋਂ ਪੂਰੀ ਸੁੱਕ ਕੇ ਚੰਗਾ ਝਾੜ ਅਤੇ ਵਜ਼ਨਦਾਰ ਫਸਲ ਬਣੇਗੀ। ਸੋ ਇਹ ਵੀ ਧਿਆਨ ਰੱਖਣ ਯੋਗ ਹੈ ਕਿਸਾਨਾਂ ਨੂੰ ਗੱਲ ਕੀ ਫਸਲ ਪੂਰੀ ਸੁਕਾ ਕੇ ਲੈ ਕੇ ਜਾਓ। ਕਈ ਕਿਸਾਨ ਆਪਣੇ ਕਾਹਲੀ ਦੇ ਵਿੱਚ ਨਰਮ ਹਰੀ ਫਸਲ ਵੱਢ ਕੇ ਲੈ ਜਾਂਦੇ ਨੇ, ਜਿਹੜੀ ਕਿ ਅੱਗੇ ਜਾ ਕੇ ਦਿੱਕਤਾਂ ਪੈਦਾ ਕਰਦੀ ਹੈ ਅਤੇ ਬਾਕੀ ਕਿਸਾਨਾਂ ਨੂੰ ਵੀ ਮੁਸ਼ਕਲਾਂ ਪੈਦਾ ਕਰ ਦਿੰਦੀ ਹੈ। ਸੋ ਬਾਕੀ ਖਰੀਦਦਾਰੀ ਚੰਗੇ ਪੱਧਰ 'ਤੇ ਅਗਲੇ ਦਿਨਾਂ ਵਿੱਚ ਸ਼ੁਰੂ ਹੋ ਜਾਣੀ ਹੈ। ਬਸ ਥੋੜ੍ਹਾ ਬਹੁਤ ਹੋਰ ਇੰਤਜ਼ਾਰ ਕਰੋ ਇੱਕ ਦੋ ਦਿਨ ਦਾ। ਕੁਝ ਮੰਡੀਆਂ ਵਿੱਚ ਤਾਂ ਫਰੀ ਖਰੀਦਦਾਰੀ ਹੈ ਚੰਗੇ ਪੱਧਰ ਉੱਪਰ ਸ਼ੁਰੂ ਹੋ ਚੁੱਕੀ ਹੈ। ਬਾਕੀ ਅਗਲੀ ਅਪਡੇਟ ਤੁਹਾਡੇ ਨਾਲ ਆਪਾਂ ਫਿਰ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਸੋ ਚੈਨਲ YouTube farmer ਨਾਲ ਬਣੇ ਰਹੋ ਤਾਂ ਜੋ ਤੁਹਾਨੂੰ ਖੇਤੀਬਾੜੀ ਕਿਸਾਨੀ ਦੀਆਂ ਖਬਰਾਂ, ਮੰਡੀ ਅਤੇ ਖਬਰ ਤੇ ਉਸ ਤੋਂ ਇਲਾਵਾ ਬਾਸਮਤੀ ਦੇ ਰੇਟ ਹੋ ਗਏ, ਮੌਸਮ ਦੀਆਂ ਅਪਡੇਟ ਹੋ ਗਈਆਂ, ਸਾਰੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ।